ਜੀ ਦੋਸਤੋ, ਮੈਂ ਹੋ ਗਿਆ ਆਊਟ ਜੀ ਹੁਣ। ਮੇਰੇ ਬਣੇ ਸਕੋਰ 25, 25 ਰਨਾਂ ਤੇ ਮੈਂ ਆਊਟ ਹੋ ਗਿਆ। ਆ ਬਾਂਦਰ ਨੇ ਕੈਚ ਕੀਤਾ ਮੇਰਾ। ਹੁਣ ਮੈਂ ਫੇਰ ਵੀਡੀਓ ਬਣਾ ਰਿਹਾ ਵਾਂ ਜੀ। ਪਿੱਚ ਸਹੀ ਨਹੀਂ ਹੈਗੀ ਜੀ ਇੱਥੇ। ਆ ਆ ਗਿਆ ਮੰਗਲ ਵਾਲਾ। ਤੇਰਾ ਨਾਮ ਕੀ ਆ ਓਏ? ਹੈਂ? ਕੀ ਨਾਮ ਤੇਰਾ? ਮੰਗਲ। ਉਹ ਸਾਡਾ ਕਾਲੂ, ਤਲਵੰਡੀ ਦੀ ਮਸ਼ਹੂਰ ਆਈਟਮ।
ਓ ਬਾਈ ਜੀ, ਐਵੇਂ ਨਾ ਕਹੋ ਐਟਮ ਨਹੀਂ ਗੇ।
ਹਾਂ।
ਓ ਯਾਰ, ਇਹਨੇ ਮਾਰ ਦੇਣੀ ਆ। ਤੂੰ ਰਹਿਣ ਦੇ, ਰਹਿਣ ਦੇ, ਬਿੱਲੀ ਵਾਲਾ ਮੱਚਣਾ।
ਗੁਰਦੁਆਰਾ ਸਾਹਿਬ ਵੀ ਸਾਡੇ ਨੇੜੇ ਹੀ ਆ ਜੀ। ਡਾਟ ਬਾਲ ਕਰਤੀ ਰੋਹਿਤ ਨੇ।
ਮਾਰਨੀ ਫਿਰ। ਥਰੋ। ਓ ਹਾਂ, ਟੱਪਾ ਟੱਪਾ, ਚੱਲ ਠੀਕ ਆ। ਓਏ!
Second bounce. ਪੀਤਾ ਸਿੰਘ ਜੀ ਕੀਪਰਿੰਗ ਤੇ ਆ ਰਹੇ ਨੇ। ਗਾਲਾਂ ਨਹੀਂ ਕੱਢਣੀਆਂ ਗਰਾਊਂਡ ਦੇ ਵਿੱਚ ਬਈ, ਗਾਲਾਂ ਅਲਾਊਡ ਨਹੀਂ ਹੈਗੀਆਂ। ਡਾਟ। ਰੋਹਿਤ, ਲਾ ਵੀ ਲਾ ਕੋਈ ਓਏ ਬੈਟ ਨਾਲ।
ਦੇਖ, ਕੋਈ ਗੱਲ, ਤੇਰੀ ਵਾਰੀ ਕਿਹੜਾ ਨਹੀਂ ਹੋਣੀ। ਟੈਕਸੀ ਗੱਲ ਲਾ।
ਇਹ ਸਲੋ ਬਾਲ ਆਉਂਦੀ ਹੋਈ, ਕੈਚ ਛੱਡਤਾ ਰੋਹਿਤ ਦਾ। ਰੋਹਿਤ ਦਾ ਕੈਚ ਛੱਡਤਾ। ਕਿੰਨੇ ਸਕੋਰ ਤੇ ਓਏ?
ਲੱਕੀ।
0 ਤੇ ਇਹਦਾ।
1 1 ਸਕੋਰ।
0 ਤੇ ਕੈਚ ਛੱਡਤਾ।
ਉਹ 1।
ਇੱਕ ਆ, ਚੱਲ ਇੱਕ ਸਕੋਰ ਆ।
ਯਹਾਂ ਪਰ ਛੱਕਾ ਜਾਦੂ ਹੈ ਲੰਬਾ।
ਕੋਈ ਛੱਕਾ ਨਹੀਂਗਾ।
ਛੱਕਾ ਹੈ।
ਛੱਕਾ ਨਹੀਂਗਾ, ਚਾਰ ਆ।
ਚਲੋ ਹਾਂ।
ਕੀ ਆ ਇਹ?
ਚਲੋ ਛੱਕਾ।
ਛੱਕਾ ਵਾ, ਚਲੋ ਠੀਕ ਆ, ਛੱਕਾ। ਪਹਿਲਾ ਛੱਕਾ ਮਾਰਤਾ ਰੋਹਿਤ ਨੇ, ਗਰਾਊਂਡ ਤੋਂ ਬਾਹਰ ਮਾਰੀ।
ਨਹੀਂ ਆ ਭੈਣ ਦੇ, ਕਿਹੜੇ ਕਿਹੜੇ ਕਿਹਾ ਜਾਇਆ ਬੁੱਧੀ ਦੇ ਕੋਲੇ।
ਸਿੰਪਲ ਕੈਚ ਨਹੀਂ ਹੋਇਆ।
ਮਾਰਾ ਸੀ ਮੂੰਹ ਤੇ ਸਾਰਾ ਪਾੜ ਗਿਆ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਬੋਲਰਾਂ ਬਾਰੇ?
ਬੰਦੇ ਕਾਮਯਾਬ।
ਉਹ ਨਹੀਂ, ਸੌਰੀ, ਫੀਲਡਰ ਬਾਰੇ।
ਫੀਲਡਰ ਕਾਮਯਾਬ ਨਹੀਂ ਗੇ ਯਾਰ।
ਕਾਮਯਾਬ ਨਹੀਂ ਗੇ?
ਹਾਂਜੀ।
ਕਿ ਕੰਮ ਦੇ ਨਹੀਂ ਗੇ?
ਕੰਮ ਦੇ ਨਹੀਂ ਗੇ।
ਕੰਮ ਦੇ ਨਹੀਂ ਗੇ। ਇਹਨਾਂ ਨੂੰ ਸਿਖਾਓ ਫੀਲਡਿੰਗ ਕਰਨੀ। ਇਹ ਆਈ ਸਾਡਾ, ਕੀ ਨਾਮ ਬਾਈ ਤੇਰਾ? ਵਿੱਕੀ। ਵਿੱਕੀ ਆ ਦੁਨੀਆ ਦਾ ਵੱਡਾ ਫਾਸਟ ਬੋਲਰ।
ਯਾਰ, ਗੈਵੀ ਕੋਲ ਆ, ਗੈਵੀ।
ਬਾਲ ਬਹੁਤ ਤੇਜ਼ ਕਰਦਾ ਵਾ ਇਹ। ਇਹਨੇ ਮੈਨੂੰ ਆਊਟ ਕੀਤਾ ਵਾ।
ਮੈਨੂੰ ਵੀ ਬਹੁਤ ਤੇਜ਼ ਬਾਲ ਕਰੀ ਜਾਂਦਾ ਇਹ।
ਹਾਂਜੀ।
ਕੋਈ ਗੱਲ ਨਹੀਂ, ਆਪਾਂ ਵੀ ਢਿੱਲੇ ਹੱਥ ਦੇ ਛੱਕੇ ਮਾਰੀ ਜਾਂਦੇ ਆ।
ਅੱਜ ਥੋੜਾ ਜਿਹਾ ਸਲੋ ਆ ਤੂੰ ਰੋਹਿਤ, ਖੇਡਣ ਦੇ ਵਿੱਚ ਸਲੋ ਆ ਅੱਜ ਤੂੰ, ਛੱਕੇ ਘੱਟ ਮਾਰੀ ਜਾਂਦਾ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਗੇ ਅੱਗੇ ਦੇਖੋ ਹੋਤਾ ਹੈ ਕਿਆ।
ਟੂਈਆਂ ਤੇ ਜ਼ਿਆਦਾ ਖਾਈ ਜਾਂਦਾ ਵਾ।
ਠੀਕ ਹੈ, ਠੀਕ ਹੈ ਬਈ।
ਦੇਖਦੇ ਆ ਜੀ ਬੈਟ ਔਰ ਬਾਲ ਕਿਹੜੀ ਜਿੱਤਦੀ ਆ। ਰੋਹਿਤ ਜਿੱਤੂ ਜਾਂ ਵਿੱਕੀ ਜਿੱਤੂਗਾ, ਇਹਨਾਂ ਦੋਨਾਂ 'ਚ ਹੁਣੇ ਪਤਾ ਚੱਲ ਜੂ 10 ਮਿੰਟਾਂ ਦੇ ਵਿੱਚ ਕਿਹੜਾ ਕਿਹਨੂੰ ਆਊਟ ਕਰਦਾ, ਕਿਹੜਾ ਕਿਹਨੂੰ ਛੱਕੇ ਮਾਰਦਾ।
ਬਈ ਇੱਕ ਹੀ ਵੱਜੀ ਆ ਬਈ, ਬਾਲ ਨਹੀਂ ਲੱਭਦੀ ਬਈ ਝਾੜੀਆਂ ਚ। ਓਏ ਲੱਭ।
ਉਹ ਲੱਭ ਗਈ, ਲੱਭ ਗਈ ਆ ਬਈ, ਲੱਭ ਗਈ ਆ। ਬਾਲ ਆਉਂਦੀ ਹੋਈ ਤੇ ਵਿੱਕੀ ਨੇ ਬਾਲ ਫੜੀ ਤੇ ਰੋਹਿਤ ਗਿਆ ਸਟ੍ਰਾਈਕ ਤੇ। ਇਹ ਡਾਟ ਬਾਲਾਂ ਦਾ ਮਾਹਿਰ ਆ।
ਡਾਟ ਨਹੀਂ, ਉਹ ਚੁੱਪਾ ਮਾਰਨ ਦਾ। ਭੱਜ ਗਿਆ ਓਏ। ਵਾਹੀ ਨਹੀਂ ਨਿਕਲ ਗਿਆ।
ਆ ਪਹਿਲਾ ਛੱਕਾ ਲੈ ਕਹਿ ਕੇ ਮਾਰਦਾ ਵਾ ਇਹ ਛੱਕੇ, ਬੋਲਰਾਂ ਦੀ ਬਣਾਉਂਦਾ ਰੇਲ। ਬਹੁਤ ਵਧੀਆ।
यहाँ पर 13 ਰਨ ਮਾਰ ਚੁੱਕੇ हैं ਮੇਰੇ।
13 ਸਕੋਰ ਹੋ ਗਏ ਰੋਹਿਤ ਦੇ।
ਭੱਜਣ ਵਾਲੇ ਕਰਤੇ ਆ ਬਾਈ ਜੀ।
ਕਿਵੇਂ?
ਓਏ ਪੁੱਛ ਲਾ ਬਈ, ਪੁੱਛ ਲਾ ਬਈ।
ਇਹਦਾ ਵੱਡੇ ਭੱਜਣ ਵਾਲੇ ਕਰਤੇ ਆ ਸਾਰੇ ਛੱਕੇ ਪੈਣ ਵਾਲੇ ਚ।
ਭੱਜਣ ਵਾਲੇ ਕਰਤੇ ਆ।
ਵੀ ਤੇਰੇ ਪੁੱਛੋ ਕੀ ਹਾਲਾਤ ਨੇ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਕੀ ਕਹਿਣਾ ਚਾਹ ਰਹੇ ਤੁਸੀਂ ਇਹ ਖੇਡ ਦਾ? ਦੱਸ ਦੇ ਯਾਰ।
ਅੱਜ ਇਹਨਾਂ ਦਾ ਮੂਡ ਸੈੱਟ ਨਹੀਂ ਹੈਗਾ ਜੀ।
ਮੂਡ ਨਹੀਂ ਸੈੱਟ ਹੈਗਾ।
ਪਹਿਲੀ ਬਾਲ ਤੇ, ਪਹਿਲੀ ਬਾਲ ਤੇ ਆਊਟ ਹੋ ਗਿਆ ਜੀ ਇਹ।
ਪਹਿਲੀ ਬਾਲ ਤੇ, ਪਹਿਲੀ ਬਾਲ ਤੇ ਆਊਟ ਹੋ ਬਾਲ ਚੱਲ ਨੀਗਾ, ਬੱਚਿਆਂ ਨੇ ਚੱਕਤਾ।
ਪਹਿਲੀ ਤੇ ਚੱਕਤਾ ਬੱਚਿਆਂ ਨੇ। ਪਹਿਲੀ ਤੇ ਆਊਟ ਹੋ ਕੇ ਬਾਹਰ ਹੋਣ ਦਿਆ ਹੋਇਆ। ਹੁਣ ਅਸੀਂ ਇਹਨੂੰ ਪੁੱਛਿਆ ਕੀ ਕਹਿਣਾ ਚਾਹੋਗੇ, ਇਹ ਚੁੱਪ ਆ, ਕਹਿੰਦਾ ਫੋਨ ਬੰਦ ਕਰੋ ਆਪਦਾ।